ਲੋ ਜੀ, ਆਪਾਂ ਚੱਲੇ ਹਾਂ ਅਨੰਦਪੁਰ ਸਾਹਿਬ ਆਪਣੀ ਫੈਮਿਲੀ ਦੇ ਨਾਲ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਸਾਹਮਣੇ ਤੁਸੀਂ ਪੰਜ ਪਿਆਰਾ ਚੌਂਕ ਦੇਖ ਸਕਦੇ ਹੋ, ਖੰਡਾ ਸਾਹਿਬ ਲੱਗਿਆ ਹੋਇਆ ਹੈ। ਤੇ ਹੁਣ ਆਪਾਂ ਪੁੱਜ ਚੁੱਕੇ ਹਾਂ ਜੀ, ਸਾਹਮਣੇ ਦਰਬਾਰ ਸਾਹਿਬ ਦਿਖ ਰਿਹਾ। ਤੇ ਫੈਮਿਲੀ ਦੇ ਨਾਲ ਆਪਾਂ ਦਰਸ਼ਨ ਕੀਤੇ, ਨਤਮਸਤਕ ਹੋਏ ਗੁਰਦੁਆਰਾ ਸਾਹਿਬ ਦੇ ਅੰਦਰ। ਅੱਜ ਮੌਸਮ ਥੋੜ੍ਹਾ ਠੀਕ ਸੀਗਾ, ਵਰਖਾ ਦੇ ਕਾਰਨ ਜਿਹੜਾ ਮੌਸਮ ਠੰਡਾ ਹੋਇਆ ਸੀਗਾ। ਤੇ ਅਨੰਦਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਹੜਾ ਖਾਲਸਾ ਪੰਥ ਦੀ ਜਿਹੜੀ ਸਾਜਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉਹ ਕੀਤੀ ਸੀਗੀ। ਤੇ ਇੱਥੇ ਬੈਠ ਕੇ ਜਿਹੜਾ ਸਕੂਨ ਮਿਲਦਾ ਮਨ ਨੂੰ, ਬਹੁਤ ਵਧੀਆ ਲੱਗਦਾ ਹੈਗਾ। ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ, ਆ ਕੇ ਪ੍ਰਸ਼ਾਦ ਲਿਆ ਅਸੀਂ। ਉਸ ਤੋਂ ਬਾਅਦ ਅਸੀਂ ਬਾਹਰ ਬੈਠੇ ਤੇ ਬਾਹਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਸੰਗਤ ਸਾਰੀ ਜੁੜੀ ਹੋਈ ਸੀਗੀ ਤੇ ਬੱਚੇ ਜਿਹੜੇ ਆ ਆਪਣਾ ਬੈਠੇ ਸੀਗੇ, ਖੇਲ ਰਹੇ ਸੀਗੇ। ਤੇ ਆਹ ਤੁਸੀਂ ਸਾਹਮਣੇ ਦ੍ਰਿਸ਼ ਜਿਹੜਾ ਦੇਖ ਸਕਦੇ ਹੋ ਦਰਬਾਰ ਸਾਹਿਬ ਜੀ ਦਾ ਹੈਗਾ। ਤੇ ਸਾਡੇ ਮਨ ਨੂੰ ਬਹੁਤ ਸਕੂਨ ਮਿਲਿਆ ਇੱਥੇ ਬੈਠ ਕੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਅਗਲੇ ਨੈਣਾ ਦੇਵੀ ਮਾਤਾ ਦੇ ਵੀ ਜਾਣਾ ਹੈਗਾ ਏ। ਤੇ ਜਿਹੜਾ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਆ, ਉਹ ਇੱਥੇ ਝੁਲਾ ਦਿੱਤਾ ਹੈ। ਤੇ ਹੁਣ ਆਪਾਂ ਚੱਲ ਪਏ ਹਾਂ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਨ। ਤੇ ਜੁੜੇ ਰਹੋ ਸਾਡੇ ਨਾਲ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਹਮਣੇ ਮਾਤਾ ਦਾ ਦਰਬਾਰ ਹੈ ਤੇ ਤੁਸੀਂ ਦੇਖ ਸਕਦੇ ਹੋ। ਅਸੀਂ ਇੱਥੋਂ ਪ੍ਰਸ਼ਾਦ ਲਿਆ ਦੁਕਾਨਾਂ ਦੇ ਤੇ ਐਂਟਰੀ ਕਰਤੀ ਅੰਦਰ। ਐਂਟਰੀ ਕਰਨ ਤੋਂ ਬਾਅਦ ਅਸੀਂ ਜਿਹੜਾ ਹੈ ਲਾਈਨਾਂ ਦੇ ਵਿੱਚ ਲੱਗ ਚੁੱਕੇ ਤੇ ਲੱਗ ਕੇ ਅਸੀਂ ਮੱਥਾ ਟੇਕਿਆ, ਮਾਤਾ ਰਾਣੀ ਦੇ ਦਰਸ਼ਨ ਕੀਤੇ। ਤੇ ਜਿਹੜੀ ਰਸ਼ ਸੀਗਾ ਮਾਤਾ ਰਾਣੀ ਦਾ ਜਿਹੜਾ ਹੈਗਾ ਸੀਗਾ, ਬਹੁਤ ਘੱਟ ਸੀਗਾ। ਉਸ ਤੋਂ ਬਾਅਦ ਅਸੀਂ ਬਾਹਰ ਖੜ੍ਹ ਕੇ ਜਿਹੜੇ ਆ ਮੈਂ ਵੀਡੀਓ ਸ਼ੂਟ ਕੀਤੀ ਥੋੜ੍ਹੀ ਜਿਹੀ ਤੁਹਾਨੂੰ ਦਿਖਾਉਣ ਦੇ ਲਈ। ਤੇ ਸਾਹਮਣੇ ਦਰਬਾਰ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ, ਮਾਤਾ ਦਾ ਝੰਡਾ ਜਿਹੜਾ ਝੂਲ ਰਿਹਾ ਹੈ, ਸੋਨੇ ਦੇ ਉੱਪਰ ਜਿਹੜੇ ਆ ਛਤਰ ਲੱਗੇ ਹੋਏ ਆ। ਤੇ ਰਸ਼ ਜ਼ਿਆਦਾ ਨਹੀਂ ਸੀਗਾ, ਇਸ ਕਰਕੇ ਅਸੀਂ ਘੱਟੋ ਘੱਟ 5 ਮਿੰਟ ਦੇ ਵਿੱਚ ਮੱਥਾ ਟੇਕ ਲਿਆ ਤੇ ਅਸੀਂ ਇੱਕ ਯਾਦਗਾਰ ਫੋਟੋ ਖਿੱਚੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗਾ ਜੀ। ਸਾਹਮਣੇ ਤੁਸੀਂ ਮਾਤਾ ਦੇ ਦਰਸ਼ਨ ਕਰੋਗੇ, ਦੇਖੀ ਜਾਇਓ ਧਿਆਨ ਦੇ ਨਾਲ, ਤੁਹਾਨੂੰ ਦਰਸ਼ਨ ਹੋਣਗੇ ਮਾਤਾ ਨੈਣਾ ਦੇਵੀ ਜੀ ਦੇ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਮਨੋਕਾਮਨਾਵਾਂ ਤੁਹਾਡੀਆਂ ਪੂਰੀਆਂ ਹੋਵੇ। ਸਾਹਮਣੇ ਮਾਤਾ ਰਾਣੀ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ ਰੂਬਰੂ, ਸਾਹਮਣੇ ਦੇਖ ਰਹੇ ਹੋ। ਇਹ ਹਵਨ ਕੁੰਡ ਹੈ ਜੀ। ਇੱਥੇ ਕਹਿੰਦੇ ਆ ਵੀ ਇਹ ਹਵਨ ਦਾ ਕਦੇ ਵੀ ਜਿਹੜੀ ਰਾਖ ਆ ਉਹ ਚੱਕੀ ਨਹੀਂ ਗਈ। ਤੇ ਤੁਸੀਂ ਸਾਰਾ ਜਿਹੜਾ ਸੀਨ ਆਲੇ ਦੁਆਲੇ ਦਾ ਦੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਵਾਪਸੀ ਪਾ ਲਈ ਘਰ ਨੂੰ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੁੰਦਰ ਦ੍ਰਿਸ਼ ਹੈ। ਤੇ ਇਸ ਤੋਂ ਬਾਅਦ ਅਸੀਂ ਵਾਪਸ ਆਪਣੇ ਘਰ ਆ ਗਏ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।